ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਉਮੀਦ ਕਰਦੇ ਹਾਂ ਕਿ ਸਤਿਗੁਰੂ ਜੀ ਦੀ ਕਿਰਪਾ ਨਾਲ ਆਪ ਸਭ ਠੀਕ ਹੋਵੋਗੇ। ਤਾਂ ਆਪ ਜੀ ਕਦੇ ਨਾ ਕਦੇ ਸ੍ਰੀ harmandir Sahib ਗਏ ਹੋਵੋਗੇ ਦਰਸ਼ਨ ਕਰਨ ਵਾਸਤੇ। ਜਦੋਂ ਆਪਾਂ ਦਰਸ਼ਨ ਕਰਨ ਵਾਸਤੇ ਜਾਂਦੇ ਹਾਂ, ਦਰਸ਼ਨ ਡਿਉਢੀ ਰਾਹੀਂ ਹੁੰਦਿਆਂ ਹੋਇਆਂ ਅੰਦਰ ਜਾ ਕਰਕੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਤੋਂ ਉਪਰੰਤ ਆਪਾਂ ਜਦੋਂ ਬਾਹਰ ਵਾਪਸ ਨਿਕਲੀਦਾ ਹੈ, ਜਿਸ ਜਗ੍ਹਾ ਤੋਂ ਆਪਾਂ ਬਾਹਰ ਵਾਪਸ ਆਉਂਦੇ ਹਾਂ ਨਾ, ਉਸ ਜਗ੍ਹਾ ਤੇ ਦੇਗ ਪ੍ਰਸ਼ਾਦ ਵਰਤ ਰਿਹਾ ਹੁੰਦਾ ਹੈ ਅਤੇ ਨਾਲ ਹੀ ਇੱਕ ਬੇਰੀ ਦੇਖਣ ਨੂੰ ਮਿਲਦੀ ਹੈ। ਅੱਜ ਆਪਾਂ ਉਸ ਬੇਰੀ ਦੇ ਇਤਿਹਾਸ ਬਾਰੇ ਜਾਣਾਂਗੇ। ਤਾਂ ਇਸ ਪਵਿੱਤਰ ਸਥਾਨ ਦਾ ਨਾਮ ਹੈ gurdwara lache bera Sahib. ਸੰਨ ਪੰਦਰਾਂ ਸੌ ਸਤੱਤਰ ਵਿੱਚ ਜਦੋਂ ਅੰਮ੍ਰਿਤ ਸਰੋਵਰ ਦੀ ਕਾਰ ਸੇਵਾ ਆਰੰਭ ਹੋਈ ਤਾਂ ਪੰਜਵੇਂ ਪਿਤਾ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਅਸਥਾਨ ਉੱਤੇ ਬਿਰਾਜਮਾਨ ਹੋ ਕਰਕੇ ਅੰਮ੍ਰਿਤ ਸਰੋਵਰ ਦੀ ਕਾਰ ਸੇਵਾ ਕਰਾਇਆ ਕਰਦੇ ਸੀ ਅਤੇ ਤਿੰਨਾਂ ਦੇ ਪਿਆਰੇ ਸਿੱਖ ਭਾਈ ਸਾਲੋ ਜੀ ਵੀ ਇਸੇ ਅਸਥਾਨ ਉੱਤੇ ਸੇਵਾ ਕਰਿਆ ਕਰਦੇ ਅਤੇ ਅੰਮ੍ਰਿਤ ਸਰੋਵਰ ਦੀ ਕਾਰ ਸੇਵਾ ਦੀ ਨਿਗਰਾਨੀ ਰੱਖਿਆ ਕਰਦੇ। ਇਸੇ ਅਸਥਾਨ ਉੱਤੇ ਸੰਨ ਸਤਾਰਾਂ ਸੌ ਚਾਲੀ ਵਿੱਚ ਜਦੋਂ ਮੱਸੇ ਰੰਗੜ ਨੇ ਸ੍ਰੀ harmandir Sahib ਜੀ ਉੱਤੇ ਕਬਜ਼ਾ ਕੀਤਾ, ਜਿਸ ਜਗ੍ਹਾ ਤੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ ਉਸ ਜਗ੍ਹਾ ਤੇ ਆਪਣਾ ਤਖਤ ਲਾ ਕਰਕੇ ਨਚਾਰਾਂ ਦਾ ਨਾਚ ਦੇਖਿਆ, ਦਾਰੂ ਪੀਤੀ, ਜੂਆ ਖੇਡਿਆ, ਸ੍ਰੀ harmandir Sahib ਜੀ ਦੇ ਪਵਿੱਤਰਤਾ ਨੂੰ ਭੰਗ ਕੀਤਾ। ਜਦੋਂ ਇਹ ਖਬਰ ਬੀਕਾਨੇਰ ਜੰਗਲਾਂ ਵਿੱਚ ਰਹਿ ਰਹੇ ਸਿੰਘਾਂ ਨੂੰ ਪਤਾ ਲੱਗੀ ਤਾਂ ਸਿੱਖ ਸੂਰਮੇ ਭਾਈ ਮਹਿਤਾਬ Singh ਜੀ ਅਤੇ ਭਾਈ ਸੁੱਖਾ Singh ਜੀ ਨੇ ਤਿਸ ਦਾ ਸੋਧਾ ਲਾਉਣ ਦੀ ਜ਼ਿੰਮੇਵਾਰੀ ਚੁੱਕੀ। ਜਦੋਂ ਬੀਕਾਨੇਰ ਤੋਂ ਚੱਲ ਕਰਕੇ ਭਾਈ ਮਹਿਤਾਬ Singh ਜੀ ਅਤੇ ਭਾਈ ਸੁੱਖਾ Singh ਜੀ ਸ੍ਰੀ harmandir Sahib ਪਹੁੰਚੇ ਤਾਂ ਮੱਸੇ ਰੰਗੜ ਦੇ ਸਿਰ ਕੱਟਣ ਵਾਸਤੇ ਅੰਦਰ ਜਾਣ ਤੋਂ ਪਹਿਲਾਂ ਉਹਨਾਂ ਨੇ ਆਪਣੇ ਘੋੜੇ ਵੀ ਇਸੇ ਬੇਰੀ ਨਾਲ ਬੰਨੇ ਸੀ। ਇਸ ਬੇਰੀ ਦਾ ਨਾਮ ਲਾਚੀ ਬੇਰ ਤਾਂ ਪਿਆ ਹੈ ਕਿਉਂਕਿ ਇਸ ਬੇਰੀ ਉੱਤੇ ਲਾਚੀ ਵਰਗੇ ਨਿੱਕੇ ਨਿੱਕੇ ਬੇਰ ਲੱਗਦੇ ਹਨ, ਤਾਂ ਕਰਕੇ ਇਸ ਨੂੰ ਲਾਚੀ ਬੇਰ ਆਖਿਆ ਜਾਂਦਾ ਹੈ। ਅੱਜ ਇਸ ਪਵਿੱਤਰ ਸਥਾਨ ਉੱਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ। ਜਦੋਂ ਵੀ ਆਪ ਜੀ ਸ਼੍ਰੀ harmandir Sahib ਜਾਓ ਤਾਂ ਇਸ ਪਵਿੱਤਰ ਸਥਾਨ ਦੇ ਦਰਸ਼ਨ ਜ਼ਰੂਰ ਕਰਿਆ ਜੇ। ਜੇਕਰ ਆਪ ਜੀ ਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰ ਦਿਆ ਜੇ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।